ਜ਼ਿਲ੍ਹੇ ਦੇ ਪਿੰਡ ਬੁਰਜ ਢਿੱਲਵਾਂ ਵਿਖੇ S S P doctor Narinder Bhargava Mansa ਦੇ ਵੱਲੋਂ ਸ਼ਹੀਦ ਭਗਤ ਸਿੰਘ ਦੇ ਬੁੱਤ ਦਾ ਨਵੇਂ ਸ਼ਮਸ਼ਾਨ ਘਾਟ ਵਿਖੇ ਉਦਘਾਟਨ ਕੀਤਾ ਗਿਆ। ਜਾਣਕਾਰੀ ਮੁਤਾਬਕ ਪਿੰਡ ਦੇ ਸਰਪੰਚ ਜਗਦੀਪ ਸਿੰਘ ਢਿੱਲੋਂ, ਜੋ ਕਿ ਪਿੰਡ ਦੀਆਂ ਵਧੀਆ ਵਿਕਾਸ ਕਰਦੇ ਆ ਰਹੇ ਨੇ ਅਤੇ ਪਿੰਡ ਨੂੰ ਨਸ਼ਾ ਮੁਕਤ ਅਤੇ ਹੋਰ ਲੋੜੀਂਦੀਆਂ ਸਹੂਲਤਾਂ ਪਿੰਡ ਵਾਸੀਆਂ ਨੂੰ ਦਿੱਤੀਆਂ ਗਈਆਂ, ਉਹਨਾਂ ਦੇ ਕੰਮ ਦੀ ਸ਼ਲਾਘਾ ਕਰਦਿਆਂ S S P doctor Narinder Bhargava Mansa ਨੇ ਕਿਹਾ ਕਿ ਹਰ ਇੱਕ ਪਿੰਡ ਦੇ ਵਿੱਚ ਜਗਦੀਪ ਵਰਗੇ ਸਰਪੰਚ ਹੋਣੇ ਚਾਹੀਦੇ ਨੇ, ਜਿਹੜੇ ਆਪਣੇ ਪਿੰਡ ਦੇ ਵਿਕਾਸ ਕਾਰਜ ਕਰਕੇ ਵਧੀਆ ਭੂਮਿਕਾ ਨਿਭਾ ਰਹੇ ਨੇ। ਇਸ ਮੌਕੇ ਪਿੰਡ ਦੀ ਪੰਚਾਇਤ ਵੱਲੋਂ S S P ਸਾਹਿਬ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ।
ਆਜ਼ਾਦੀ ਦੇ ਅੱਜ ਪਚੱਤਰਵੇਂ ਆਜ਼ਾਦੀ ਦਿਵਸ ਤੇ ਭਾਰਤ ਦੇ ਬੁਰਜ ਢਿੱਲਵਾਂ ਪਿੰਡ ਦੀ ਪੰਚਾਇਤ 'ਚ ਇੱਥੇ ਦੇ ਸਰਪੰਚ ਜਗਦੀਪ ਸਿੰਘ ਉਹਨਾਂ ਤੇ ਇੱਥੇ ਦੇ ਨਗਰ ਵਾਸੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦਾ ਇੱਕ ਲਾਈਫ ਸਾਈਜ਼ ਬੁੱਤ ਉਹਨਾਂ ਨੇ ਅੱਜ ਇੱਥੇ ਲਗਾਇਆ, ਜਿਹਨੂੰ ਇਨਾਗੂਰੇਟ ਕਰਨ ਦਾ ਮਾਣ ਮੈਨੂੰ ਹਾਸਲ ਹੋਇਆ। ਮੈਂ ਸਮਝਦਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਨੂੰ ਯਾਦ ਕਰਕੇ ਇਸ ਪਿੰਡ ਵਾਲਿਆਂ ਨੇ ਇੱਕ ਇਹੀ ਜਿਹੀ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜਿਹਨੂੰ ਸਾਰੇ ਪੰਜਾਬ ਨੂੰ ਫੋਲੋ ਕਰਨਾ ਚਾਹੀਦਾ। ਆਪਣੇ ਸਾਰੇ ਸ਼ਹੀਦਾਂ ਨੂੰ ਇਸ ਤੋਂ ਵਧੀਆ ਸ਼ਰਧਾਂਜਲੀ ਨਹੀਂ ਹੋ ਸਕਦੀ ਕਿ ਪਿੰਡ ਦਾ ਪਿੰਡ ਪੂਰੇ ਦਾ ਪੂਰਾ ਆ ਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਸਮਾਗਮ ਦਾ ਹਿੱਸਾ ਬਣੇ ਔਰ ਉਹਨਾਂ ਨੂੰ ਇਹ ਸ਼ਰਧਾਂਜਲੀ ਭੇਂਟ ਕਰੇ, ਜਿਹਦੇ ਲਈ ਸਾਰਾ ਭਾਰਤ ਉਹਨਾਂ ਦਾ ਰਿਣੀ ਹੈ, ਉਹਨਾਂ ਦੇ ਮਾਂ-ਬਾਪ ਦਾ ਰਿਣੀ ਹੈ, ਉਹਨਾਂ ਸ਼ਹੀਦਾਂ ਦੇ। ਤੇ ਇਹੋ ਜਿਹਾ ਉਪਰਾਲਾ ਮੈਂ ਉਮੀਦ ਕਰਾਂਗਾ ਤੇ ਆਸ ਰੱਖਾਂਗਾ ਕਿ ਪੰਜਾਬ ਦੇ ਬਾਕੀ ਪਿੰਡਾਂ 'ਚ ਵੀ ਵੇਖਣ ਨੂੰ ਮਿਲੇਗਾ।
ਸਰ, ਨਸ਼ਿਆਂ ਤੋਂ ਦੂਰ ਰੱਖਿਆ ਹੋਇਆ ਪਿੰਡ ਨੂੰ ਜਗਦੀਪ ਜੀ ਨੇ ਉਪਰਾਲਾ ਕੀਤਾ ਵੀ ਲੜਾਈ ਝਗੜਿਆਂ ਤੋਂ ਵੀ ਦੂਰ ਹੈ ਪਿੰਡ, ਕੀ ਕਹਿਣਾ ਚਾਹੋ?
ਇੱਥੇ ਆ ਕੇ, ਇਸ ਪਿੰਡ 'ਚ ਆ ਕੇ, ਇਸ ਪਿੰਡ ਦੀ ਹਰਿਆਵਲ ਦੇਖ ਕੇ ਜਿਹੜੀ ਇਹਨਾਂ ਨੇ ਆਪਣੀ ਐਫਰਟ ਨਾਲ ਕੀਤੀ ਹੈ, ਇਸ ਪਿੰਡ ਦਾ ਏਕਾ ਦੇਖ ਕੇ ਕਿ ਇਸ ਪਿੰਡ 'ਚ ਕੋਈ ਧੜੇਬਾਜ਼ੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਵਾਕਈ ਇਸ ਸਰਪੰਚ ਜਿਹੜਾ ਕਿ ਯੰਗ ਮੁੰਡਾ ਬਿਲਕੁਲ, ਇਹਦੀ ਸੂਝ-ਬੂਝ ਤੇ ਇਹਦੀ ਜਿਹੜੀ ਅਕਲ ਹੈ ਉਸ ਦੀ ਮੈਂ ਦਾਦ ਦਿੰਦਾ ਕਿ ਇਸ ਪਿੰਡ ਨੂੰ ਕਾਫੀ ਕੁਰੀਤੀਆਂ ਤੋਂ ਉਹਨੇ ਬਚਾ ਕੇ ਰੱਖਿਆ ਹੋਇਆ ਤੇ ਪ੍ਰਸ਼ਾਸਨ ਦੇ ਤੌਰ ਤੇ ਸਾਡਾ ਸਹਿਯੋਗ ਹਮੇਸ਼ਾ ਇਹੋ ਜਿਹੇ ਨਾਗਰਿਕਾਂ ਨਾਲ ਹਮੇਸ਼ਾ ਰਹਿੰਦਾ ਹੈ ਤੇ ਇਹਨਾਂ ਨਾਲ ਉਚੇਚੇ ਤੌਰ ਤੇ ਰਹੇਗਾ।
ਹਾਂਜੀ, ਸਾਡੇ ਪਿੰਡ ਦੇ ਵਿੱਚ ਇੱਕ ਅੱਜ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਸਰਦਾਰ ਸ਼ਹੀਦ ਭਗਤ ਸਿੰਘ ਦਾ ਬੁੱਤ ਲਗਵਾਇਆ ਗਿਆ ਸਾਡੇ ਪਿੰਡ ਦੇ ਵਿੱਚ ਤੇ ਉਹਨਾਂ ਨੂੰ ਮੁੱਖ ਰੱਖਦਿਆਂ ਤੇ ਆਜ਼ਾਦੀ ਦਿਹਾੜੇ ਦੇ ਮੁੱਖ ਰੱਖਦਿਆਂ ਅਸੀਂ ਇਹ ਪ੍ਰੋਗਰਾਮ ਉਲੀਕਿਆ ਤੇ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਇਹ ਕੰਮ ਨੂੰ ਦੇਖ ਕੇ ਬਹੁਤ ਹੀ ਖੁਸ਼ੀ ਮੰਨ ਲਓ ਕਿ ਮੰਨ ਕੇ ਚਲੋ ਜ਼ਾਹਰ ਹੋ ਰਹੀ ਹੈ ਜੀ, ਬਹੁਤ ਖੁਸ਼ੀ ਮਨਾ ਰਹੇ ਆ ਜਿਹੜਾ ਪਿੰਡ। ਇਹ ਤਾਂ ਇਹੀ ਦੇਣਾ ਚਾਹੁੰਦੇ ਆ ਜੀ, ਜੋ ਕਿ ਆਪਣੇ ਅਸਲੀ ਹੀਰੋ ਹੈ ਉਹਨਾਂ ਨੂੰ ਆਪਣਾ ਮੰਨਿਆ ਜਾਵੇ, ਜੋ ਕਿ ਗੀਤਾਂ ਦੇ ਵਿੱਚ ਜਾਂ ਕੋਈ ਆਪਣਾ ਗੀਤਕਾਰ ਜਾਂ ਗਾਇਕ ਗਲਤ ਆਪਣਾ ਲੋਕਾਂ ਨੂੰ ਆਪਣਾ ਹੀਰੋ ਦੱਸ ਰਿਹਾ ਹੈ, ਪਰ ਜੋ ਕਿ ਆਪਣੇ ਅਸਲੀ ਹੀਰੋ ਹੈ ਉਹਨਾਂ ਨੂੰ ਮਤਲਬ ਪਿੱਛੇ ਕਰ ਰਹੇ ਨੇ। ਅਸੀਂ ਤਾਂ ਨੌਜਵਾਨਾਂ ਨੂੰ ਇਹੀ ਸੇਧ ਦੇਣਾ ਚਾਹੁੰਦੇ ਹਾਂ ਕਿ ਵੀ ਜੋ ਕਿ ਆਪਣੇ ਅਸਲੀ ਹੀਰੋ ਹੈ ਉਹਨਾਂ ਨੂੰ ਮੂਹਰੇ ਲਿਆਂਦਾ ਜਾਵੇ ਤੇ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕੀਤੀ ਜਾਵੇ।
Bureau report, S M Z News Punjab.
For latest updates, like and follow our Facebook page S M Z News and don't forget to subscribe our YouTube channel and press the bell icon.